samana ਦੀ ਅਗਰਵਾਲ ਧਰਮਸ਼ਾਲਾ ਵਿਖੇ ਅੱਜ ਬਾਲ ਵਿ- ਵਿਕਾਸ ਵਿਭਾਗ ਵੱਲੋਂ ਧੀਆਂ ਦੀ ਲੋਹੜੀ ਮਨਾਈ ਗਈ। ਇਹ ਸਮਾਗਮ ਦੇ ਵਿੱਚ ਹਿਊਮਨ ਵੈਲਫੇਅਰ ਸੁਸਾਇਟੀ ਦੇ ਆਗੂਆਂ ਵੱਲੋਂ ਵੀ ਸ਼ਿਰਕਤ ਕੀਤੀ ਗਈ। ਐਸਡੀਐਮ samana ਸ਼੍ਰੀ ਤਰਸੇਮ ਚੰਦ ਜੀ ਨੇ ਕਿਹਾ ਕਿ ਜਿਸ ਘਰ ਵਿੱਚ ਬੇਟੀ ਨਹੀਂ, ਉਸ ਘਰ ਵਿੱਚ ਰੌਣਕ ਨਹੀਂ। ਇਹ ਤਿਉਹਾਰ ਲੜਕੀਆਂ ਦੇ ਨਾਲ ਹੀ ਸਜਦੇ ਹਨ। ਇਸ ਮੌਕੇ ਛੋਟੇ-ਛੋਟੇ ਬੱਚਿਆਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤੇ ਗਏ। ਬਾਲ ਵਿ- ਵਿਕਾਸ ਵਿਭਾਗ ਦੇ ਅਧਿਕਾਰੀਆਂ ਵੱਲੋਂ ਬੱਚਿਆਂ ਦੀ ਲੋਹੜੀ ਦੇ ਮੌਕੇ ਵਧਾਈ ਦਿੱਤੀ ਅਤੇ ਕਿਹਾ, ਬੇਟੀ ਅਤੇ ਬੇਟੇ ਵਿੱਚ ਕੋਈ ਫਰਕ ਨਹੀਂ ਹੈ। ਇਸ ਮੌਕੇ ਨਵ ਜੰਮੇ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਅਤੇ ਤੋਹਫੇ ਵੀ ਵੰਡੇ ਗਏ। samana ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ।
ਸਾਰੇ ਭਰਾ ਆ।
ਨਿਸ਼ਚੈ ਕਰਮਾ ਇੱਕ। ਹਾਂ, ਐਸਡੀਐਮ ਸਾਹਿਬ, ਅੱਜ ਬਾਲ ਵਿਕਾਸ ਵਿਭਾਗ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਲੋਹੜੀ ਦਾ ਕੁੜੀਆਂ ਦੀ, ਕਿਆ ਕਹੋ?
ਇਹ ਹੈਗਾ ਜੀ ਵੀ ਧੀਆਂ ਸਾਡਾ ਜਿਹੜਾ ਹੈਗਾ ਅ, ਸਭ ਕੁਝ ਨੇ, ਤੇ ਧੀਆਂ ਵਾਸਤੇ ਅੱਜ ਜਿਹੜੀ ਲੋਹੜੀ ਤੇ ਮਾਘੀ ਦਾ ਜਿਹੜਾ ਛੋਟਾ ਜਿਹਾ ਫੰਕਸ਼ਨ ਕੀਤਾ ਹੈਗਾ, ਤਾਂ ਜਿਹੜੀ ਜਿਹੜਾ ਸਾਡੀਆਂ ਧੀਆਂ ਦਾ ਸਨਮਾਨ ਬਰਕਰਾਰ ਰਹੇ। ਤੇ ਅੱਜ ਇੱਥੇ ਅਗਰਵਾਲ ਅ, ਸਭ ਸਭਾ ਦੇ ਵਿੱਚ ਮੈਂ ਆਇਆ। ਪ੍ਰਧਾਨ ਜੀ ਇੱਥੋਂ ਦੇ ਮਦਨ ਜੀ ਨੇ ਤੇ ਸੀਡੀਪੀਓ ਸਾਹਿਬ ਨੇ ਤੇ ਬਾਕੀ ਸਾਰੇ ਪਤਵੰਤੇ ਨੇ ਜੀ, ਤੇ ਅਸੀਂ ਜਿਹੜਾ ਇਹ ਫੰਕਸ਼ਨ ਕਰ ਰਹੇ ਹਾਂ। ਮੇਰੇ ਆਪਦੇ ਦੋ ਧੀਆਂ ਨੇ ਤੇ ਮੈਨੂੰ ਖੁਸ਼ੀ ਹੈ ਇੱਥੇ ਆ ਕੇ ਵੀ ਧੀਆਂ ਵਾਸਤੇ ਮੈਡਮ ਸੀਡੀਪੀਓ ਨੇ ਇਹ ਫੰਕਸ਼ਨ ਰੱਖਿਆ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਧੀਆਂ ਬਾਰੇ?
ਅ, ਸਰ, ਧੀਆਂ ਵਾਸਤੇ ਇਹ ਕਹਿੰਦੇ ਆ ਵੀ ਧੀਆਂ ਦੇਖੋ ਕਿਸੇ ਵੀ ਨਾਲੋਂ ਘੱਟ ਨਹੀਂ ਹੈਗੇ। ਲੋਕਾਂ ਨੂੰ ਪਤਾ ਨਹੀਂ ਕੀ ਮਨ 'ਚ ਹੈਗਾ ਵੀ ਧੀਆਂ ਜਿਹੜੀਆਂ ਹੈਗੀਆਂ ਨੇ ਵੀ ਨਹੀਂ ਹੋਣੀਆਂ ਚਾਹੀਦੀਆਂ ਤੇ ਮੁੰਡੇ ਹੀ ਹੋਣੇ ਚਾਹੀਦੇ ਆ। ਪਹਿਲਾਂ ਆਮ ਤੌਰ 'ਤੇ ਮੁੰਡਿਆਂ ਦੀ ਲੋਹੜੀ ਮਨਾਉਂਦੇ ਸੀ। ਅਸੀਂ ਜਿਹੜਾ ਸਾਡਾ ਡਿਪਾਰਟਮੈਂਟ ਹੈਗਾ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਅ, ਚੰਡੀਗੜ੍ਹ, ਇਹਨਾਂ ਨੇ ਵੱਲੋਂ ਉਪਰਾਲਾ ਕੀਤਾ ਜਾਂਦਾ ਸੀਗਾ ਕਿ ਧੀਆਂ ਦੀ ਹਰ ਸਾਲ ਲੋਹੜੀ ਮਨਾਈ ਜਾਏ। ਅੱਜ ਅਸੀਂ ਇੱਥੇ ਅ, ਅਗਰਵਾਲ ਅਗਰਸੈਨ ਧਰਮਸ਼ਾਲਾ ਵਿੱਚ ਮਦਨ ਮੋਹਨ ਮਿੱਤਲ ਜੀ ਦੇ ਸਹਿਯੋਗ ਨਾਲ, ਜਿਹੜਾ ਹੈਗਾ ਐਸਡੀਐਮ ਸਾਹਿਬ ਦੇ ਸਹਿਯੋਗ ਨਾਲ, ਐਨਜੀਓ ਦੇ ਸਹਿਯੋਗ ਨਾਲ ਇੱਕੀ ਧੀਆਂ ਦੀ ਲੋਹੜੀ ਮਨਾ ਰਹੇ ਹਾਂ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਅਸੀਂ ਇਸ ਤੋਂ ਵੱਡਾ ਉਪਰਾਲਾ ਕਰ ਸਕੀਏ ਵੀ ਲੋਕਾਂ ਨੂੰ ਜਾਗਰਤ ਕਰ ਸਕੀਏ ਕਿ ਧੀਆਂ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ।